ਦੀਵਾਲੀ ਇਸ ਵਾਰ ਗਰਮੋ ਗਰਮੀ ਚੱਲ ਰਹੀ ਹੈ। ਦੀਵਾਲੀ ਤੋਂ ਪਹਿਲਾਂ ਹੀ ਇਸ ਤਰੀਕੇ ਧਮਾਕਾ ਹੋਇਆ ਕਿ DIG ਭੁੱਲਰ ਨੂੰ ਸੀਬੀਆਈ ਨੇ ਗ੍ਰਿਫਤਾਰ ਕਰ ਲਿਆ।
ਉਹਦੀ ਵਧਾਈਆਂ ਦੇਣ ਆਏ ਹੋ, ਕੁਐਸਚਨ ਤੁਸੀਂ ਕਿਹੜਾ ਪੁੱਛ ਰਹੇ ਹੋ? ਮਤਲਬ ਮੈਂ ਦੇਖਦਾ ਕਿ ਕਈ ਪੱਤਰਕਾਰ ਵੀ, ਤੁਸੀਂ ਵਿੱਚੇ ਹੋ, ਚੁੱਲ੍ਹ ਤੋਂ ਹਟਦੇ ਨਹੀਂ ਹੈਗੇ। ਜ਼ੋਰ ਦੇ ਕੇ ਗਿਆ ਪੰਜ ਕਰੋੜ, ਪੰਜ ਕਰੋੜ, ਲੋਕਾਂ ਨੇ ਅ, ਮਤਲਬ ਆਸਮਾਨ ਸਿਰ ਤੇ ਚੱਕਿਆ ਹੋਇਆ ਵੀ ਪੰਜ ਕਰੋੜ ਮਿਲ ਗਿਆ। ਯਾਰ, ਕਿਆ ਹੋ ਗਿਆ ਮਿਲ ਗਿਆ? ਅਗਲੇ ਸਰਮਾਏਦਾਰ ਬੰਦੇ ਨੇ ਬਾਈ ਜੀ ਯਾਰ, ਠੀਕ ਹੈ। ਉਹਦਾ ਮਾਤੜ ਤੋਂ ਮਾਤੜ ਨੂੰ ਹੁੰਦਾ ਹੈ ਜਿਨ੍ਹਾਂ ਨੇ ਜਿਨ੍ਹਾਂ ਸੁਪਨਾ ਹੁੰਦਾ ਪੰਜ ਕਰੋੜ ਦਾ। ਅਗਲਿਆਂ ਦਾ ਜਸਟੀਫਾਈ ਉਹਨਾਂ ਨੇ ਕਰਨਾ ਹੈ, ਅਥੈਂਟਿਸਿਟੀ ਉਹਨਾਂ ਨੇ ਦੱਸਣੀ ਹੈ। ਆਪਾਂ ਉਹੀ ਆਪਣੇ ਦਿਮਾਗ ਤੇ ਬੋਝ ਪਾਇਆ ਹੋਇਆ। ਇਹ ਰਨ ਪ੍ਰਾਹੁਣਿਆਂ ਜੋਗੀ ਕਹਾਵਤ ਹੈ, ਲੋਕਾਂ ਨੇ ਉਹੀ ਮਨ ਤੇ ਬੋਝ ਪਾਇਆ ਹੋਇਆ, ਪੰਜ ਕਰੋੜ, ਪੰਜ ਕਰੋੜ, ਪੰਜ ਕਰੋੜ।
ਤੁਸੀਂ ਉਹਨਾਂ ਨੂੰ ਬਿਲਕੁਲ ਸਹੀ ਮੰਨਦੇ ਹੋ ਕਿ ਜੋ ਪੰਜ ਕਰੋੜ ਮਿਲਿਆ ਕੋਈ ਚੱਕਰ ਨਹੀਂ?
ਯਾਰ ਮੇਰੇ
ਤੁਸੀਂ DIG ਭੁੱਲਰ ਦੇ ਅ, ਸਾਥ ਦੇ ਰਹੇ ਹੋ ਕਿ ਇਹ ਸਹੀ ਸੀ ਸਾਰਾ ਕੁਝ?
ਯਾਰ ਸਾਥ ਦੀ ਗੱਲ ਨਹੀਂ ਹੈਗੀ। ਜੇ ਤੁਸੀਂ ਹੁਣ ਮਤਲਬ ਛੇੜ ਨਹੀਂ ਨਹੀਂ, ਰੈੱਡ ਹੈਂਡਡ ਫੜਾਤਾ ਜੀ DIG.
ਸਾਜ਼ਿਸ਼ ਸੀ ਕੋਈ ਉਹਨਾਂ ਦੇ ਨਾਲ ਤੁਹਾਡੀ?
ਯਾਰ ਇਹ ਰੈੱਡ ਹੈਂਡਡ ਹੈ ਯਾਰ, ਤੁਸੀਂ ਦੱਸੋ ਕੋਈ ਇਹਨਾਂ ਦੇ ਹੱਥਾਂ ਤੋਂ ਰੰਗ ਉਤਰਿਆ ਯਾਰ? ਟਰੈਪ ਕ੍ਰੌਪਡ ਵੀ ਹੁੰਦੇ ਆ, ਜਿੱਥੇ ਮੇਰਾ ਐਕਸਪੀਰੀਅੰਸ, ਟਰੈਪ ਟਰੈਪ ਕ੍ਰੌਪਡ ਵੀ ਹੁੰਦੇ ਆ, ਉਹ ਤਾਂ ਬਾਅਦ ਚ ਹੈ। ਹੁਣ ਤਾਂ ਮੈਟਰ ਆਫ ਐਵੀਡੈਂਸ ਹੈ, ਸਾਰਾ ਕੁਝ ਆਪਣੇ ਆਪ ਉਹ ਕਰਨਗੇ। ਡਿਸਮਿਸ ਹੋਇਆ, ਮੈਨੂੰ ਨਾ ਉਹਦਾ ਮੈਂ ਚੇਤੇ ਨਹੀਂ ਹੈਗਾ, ਉਹ ਇੰਟਰਵਿਊ ਕਰੀ ਜਾ ਰਿਹਾ ਸੀਗਾ। ਉਹ ਯਾਰ ਵੀ ਮਾੜੀ ਮੋਟੀ ਸ਼ਰਮ ਕਰੋ ਯਾਰ। ਐਫ ਆਈ ਆਰ ਤੋਂ ਕੋਈ ਗੁਨੇਗਾਰ ਬਣ ਗਿਆ, ਮੈਂ ਇਹ ਚੀਜ਼ ਨੂੰ ਨਹੀਂ ਮੰਨਦਾ। ਜਵਾਬ ਹੈ ਕੋਰਟ ਨੂੰ ਦੇਣਾ ਹੈ, ਐਵੀਡੈਂਸ ਦੇਣੇ ਆ, ਸਾਰਾ ਕੁਝ ਕਰਨਾ ਹੈ, ਉਹ ਸਾਰਾ ਕੁਝ ਹੋਊਗਾ।
ਜਿਹੜਾ ਮਤਲਬ ਕਿ ਬੀਤੇ ਦਿਨਾਂ ਤੋਂ ਪੰਜਾਬ ਦੇ ਵਿੱਚ DIG ਹਰਚਰਨ ਸਿੰਘ ਭੁੱਲਰ ਦਾ ਮਾਮਲਾ ਭਖਿਆ ਹੋਇਆ ਹੈ। ਉਹਨਾਂ ਦੀ ਸੀਬੀਆਈ ਵੱਲੋਂ ਗ੍ਰਿਫਤਾਰੀ ਕੀਤੀ ਹੈ। ਇੱਕ ਵਿਅਕਤੀ ਵੱਲੋਂ ਸ਼ਿਕਾਇਤ ਕੀਤੀ ਸੀ, ਸੀਬੀਆਈ ਨੇ ਟਰੈਪ ਲਗਾਇਆ, ਜਿਸ ਤੋਂ ਬਾਅਦ ਜਦੋਂ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ, ਦੱਸਿਆ ਕਿ ਉਹਨਾਂ ਕੋਲੋਂ ਕੈਸ਼ ਵੀ ਬਰਾਮਦ ਹੋਇਆ। ਦੂਜੇ ਪਾਸੇ ਉਹਨਾਂ ਦੇ ਘਰ ਜਦੋਂ ਸੀਬੀਆਈ ਨੇ ਛਾਣਬੀਣ ਕੀਤੀ ਹੈ ਤਾਂ ਪੰਜ ਕਰੋੜ ਰੁਪਈਆ ਸੀਬੀਆਈ ਦੇ ਕਹਿਣ ਦੇ ਮੁਤਾਬਕ ਤੇ ਨਾਲ ਦੀ ਨਾਲ ਕਈ ਘੜੀਆਂ, ਸ਼ਰਾਬ, ਹਥਿਆਰ ਬਰਾਮਦ ਹੋਏ ਨੇ। ਤਾਂ ਇਸ ਨੂੰ ਲੈ ਕੇ ਉਹ ਦਸਤਾਵੇਜ਼ ਵੀ ਕੁਝ ਪ੍ਰਾਪਰਟੀਆਂ ਦੇ ਮਿਲੇ ਨੇ, ਜਿਸ ਤੋਂ ਬਾਅਦ ਹੁਣ ਹੋਰ ਜਾਂਚ ਚੱਲ ਰਹੀ ਹੈ। ਕੱਲ੍ਹ ਸੀਬੀਆਈ ਅਦਾਲਤ ਦੇ ਵਿੱਚ ਹਰਚਰਨ ਸਿੰਘ ਭੁੱਲਰ ਨੂੰ ਪੇਸ਼ ਕੀਤਾ ਸੀ, ਚੌਦਾਂ ਦਿਨ ਦੇ ਜੁਡੀਸ਼ੀਅਲ ਤੇ ਭੇਜ ਦਿੱਤਾ ਹੈ। ਪਰ ਇਸ ਮੁੱਦੇ ਨੂੰ ਲੈ ਕੇ ਪੰਜਾਬ ਦੇ ਵਿੱਚ ਕਿਸ ਤਰੀਕੇ ਦੀ ਚਰਚਾ ਛਿੜੀ ਹੋਈ ਹੈ, ਇਸ ਨੂੰ ਲੈ ਕੇ ਗੱਲਬਾਤ ਕਰਨ ਲਈ ਸਾਡੇ ਨਾਲ ਕਪਿਲ ਸ਼ਰਮਾ ਨੇ, ਜੋ ਕਿ ਸਮਾਜ ਸੇਵੀ ਵੀ ਨੇ, ਹਮੇਸ਼ਾ ਇਸ ਤਰੀਕੇ ਦੇ ਮੁੱਦਿਆਂ ਤੇ ਬੇਬਾਕ ਬੋਲਦੇ ਨੇ। ਕਪਿਲ ਜੀ, ਸਭ ਤੋਂ ਪਹਿਲਾਂ ਤਾਂ ਦੀਵਾਲੀ ਦੀਆਂ ਮੁਬਾਰਕਾਂ। ਪਰ ਦੀਵਾਲੀ ਇਸ ਵਾਰ ਗਰਮੋ ਗਰਮੀ ਚੱਲ ਰਹੀ ਹੈ। ਦੀਵਾਲੀ ਤੋਂ ਪਹਿਲਾਂ ਹੀ ਇਸ ਤਰੀਕੇ ਧਮਾਕਾ ਹੋਇਆ ਕਿ DIG ਭੁੱਲਰ ਨੂੰ ਸੀਬੀਆਈ ਨੇ ਗ੍ਰਿਫਤਾਰ ਕਰ ਲਿਆ।
ਅ, ਤੇਜੀ ਵੀਰ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਅੱਜ ਦੀਵਾਲੀ ਦੀ ਵਧਾਈਆਂ ਦੀਆਂ। ਸਾਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲ ਤੋਂ ਇਸ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰ ਮੈਂ ਦੇਖਦਾ ਹਾਂ ਕਿ ਇਹ ਤਿਉਹਾਰ ਦੇ ਦਿਨਾਂ 'ਚ ਮਤਲਬ ਵਧਾਈਆਂ ਦੇਣ ਆਏ ਹੋ, ਕੁਐਸਚਨ ਤੁਸੀਂ ਕਿਹੜਾ ਪੁੱਛ ਰਹੇ ਹੋ ਹੈ? ਮਤਲਬ ਮੈਂ ਦੇਖਦਾ ਕਿ ਕਈ ਪੱਤਰਕਾਰ ਵੀ, ਤੁਸੀਂ ਵਿੱਚੇ ਹੋ, ਚੁੱਲ੍ਹ ਤੋਂ ਹਟਦੇ ਨਹੀਂ ਹੈਗੇ, ਠੀਕ ਹੈ। ਜੇ ਹੁਣ ਤੁਸੀਂ ਪੁੱਛਿਆ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਹਾਂ, ਮੇਰਾ ਆਪਣਾ ਰਾਏ ਹੈ, ਆਈ ਮਾਈਟ ਬੀ ਰੋਂਗ, ਮੈਂ ਗਲਤ ਵੀ ਹੋ ਸਕਦਾ ਹਾਂ, ਪਰ ਮੈਂ ਦੇਖਦਾ ਹਾਂ ਕਿ ਆ ਤੁਸੀਂ ਵੀ ਬੜਾ ਜ਼ੋਰ ਦੇ ਕੇ ਗਿਆ ਪੰਜ ਕਰੋੜ, ਪੰਜ ਕਰੋੜ, ਲੋਕਾਂ ਨੇ ਅ, ਮਤਲਬ ਆਸਮਾਨ ਸਿਰ ਤੇ ਚੱਕਿਆ ਹੋਇਆ ਵੀ ਪੰਜ ਕਰੋੜ ਮਿਲ ਗਿਆ। ਯਾਰ, ਕਿਆ ਹੋ ਗਿਆ ਮਿਲ ਗਿਆ? ਕੁਛ ਹੋ ਗਿਆ?
ਅਗਲੇ ਸਰਮਾਏਦਾਰ ਬੰਦੇ ਨੇ ਬਾਈ ਜੀ ਯਾਰ, ਠੀਕ ਹੈ। ਉਹਦਾ ਮਾਤੜ ਤੋਂ ਮਾਤੜ ਨੂੰ ਹੁੰਦਾ ਹੈ ਜਿਨ੍ਹਾਂ ਨੇ ਜਿਨ੍ਹਾਂ ਸੁਪਨਾ ਹੁੰਦਾ ਪੰਜ ਕਰੋੜ ਦਾ ਮੰਨ ਲਓ, ਠੀਕ ਹੈ। ਅਗਲਿਆਂ ਦਾ ਜਸਟੀਫਾਈ ਉਹਨਾਂ ਨੇ ਕਰਨਾ ਹੈ, ਅਥੈਂਟਿਸਿਟੀ ਉਹਨਾਂ ਨੇ ਦੱਸਣੀ ਹੈ। ਆਪਾਂ ਉਹੀ ਆਪਣੇ ਦਿਮਾਗ ਤੇ ਬੋਝ ਪਾਇਆ ਹੋਇਆ। ਤੁਸੀਂ ਕਿਉਂ ਪਾਇਆ ਪੰਜ ਕਰੋੜ ਦਾ ਬੋਝ, ਦੱਸੋ ਮੈਨੂੰ। ਦੂਜੀ ਗੱਲ,
ਪਰ ਲੋਕ ਲੋਕਾਂ ਦੇ ਵਿੱਚ ਗੱਲ ਹੈ ਕਿ ਇੰਨਾ ਵੱਡਾ ਅਫਸਰ ਹੈ ਕਿ ਉਹਨਾਂ ਦੇ ਘਰੋਂ ਇਸ ਤਰੀਕੇ ਦੀ ਬਲੈਕ ਮਨੀ ਮਿਲਣੀ, ਪੰਜ ਕਰੋੜ ਰੁਪਈਆ, ਸਵਾਲ ਖੜੇ ਹੁੰਦੇ ਨੇ ਕਿ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਗਾਇਆ ਜਾ ਰਿਹਾ, ਜੋ ਟੈਕਸ ਦੇਣਾ ਸੀ ਉਹ ਵੀ ਮਾਰਿਆ ਜਾ ਰਿਹਾ।
ਲੋਕਾਂ ਨੂੰ ਕਿਉਂ ਜਵਾਬ ਦੇਣਾ ਬਾਈ ਜੀ, ਦੱਸੋ? ਲੋਕਾਂ ਨੂੰ ਕਾਹਦੇ ਲਈ ਜਵਾਬ ਦੇਣਾ? ਜਵਾਬ ਦੇਣਾ ਹੈ ਆਪਣੀ ਏਜੰਸੀ ਨੂੰ, ਜਵਾਬ ਦੇਣਾ ਹੈ ਕੋਰਟ ਨੂੰ। ਅਥੈਂਸਿਟੀ ਅਥੈਂਟਿਸਿਟੀ ਆਪਾਂ ਦੱਸਣੀ ਹੈ, ਬੰਦਿਆਂ ਨੂੰ ਥੋੜ੍ਹੀ ਦੱਸਣੀ ਹੈ। ਲੋਕ ਤਾਂ ਕੱਲ੍ਹ ਨੂੰ ਕੁਛ ਹੋਰ ਕਹਿਣ ਲੱਗ ਜਾਣਗੇ। ਯਾਰ ਸਰਮਾਏਦਾਰ ਆਦਮੀ ਨੇ, ਮੇਰੀ ਗੱਲ ਸਮਝੋ, ਖੇਤੀ ਤੋਂ ਠੇਕਾ ਵੀ ਆਉਂਦਾ, ਕਿਰਾਏ ਵੀ ਆਉਂਦੇ ਆ, ਠੀਕ ਹੈ, ਇਨਕਮਾਂ ਵੀ ਹੈਗੀਆਂ ਆ। ਉਹ ਤੋਂ ਇੱਕੋ ਮੁੱਦਾ ਚੱਕਿਆ ਵਾ, ਘੜੀਆਂ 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 ਘੜੀਆਂ। ਯਾਰ ਬਾਈ ਜੀ, ਜਿਹਦੇ ਕੋਲ ਆਮਦਨ ਹੋਊਗੀ, ਠੀਕ ਹੈ, ਉਹ ਹਰ ਬੰਦੇ ਨੂੰ ਹੱਕ ਹੈ ਕਿ ਆਪਣੀ ਜ਼ਿੰਦਗੀ ਜਿਉਣ ਦਾ, ਠੀਕ ਹੈ ਕਿ ਨਹੀਂ, ਗੱਡੀਆਂ ਘੁੰਮਣ ਦਾ। ਹੁਣ ਮੈਂ ਆ, ਮੈਂ ਗਰੀਬੀ ਰੇਖਾ ਤੋਂ ਥੱਲੇ ਤੋਂ ਉੱਠ ਕੇ ਮੈਂ ਆਪਣੀ ਜ਼ਿੰਦਗੀ ਜੀਣ ਦਾ ਮੈਨੂੰ ਸ਼ੌਂਕ ਹੈ, ਮੈਨੂੰ ਲੋਕਾਂ ਦੀ ਮਦਦ ਕਰਨ ਦਾ ਸ਼ੌਂਕ ਹੈ। ਆਪਣੇ ਆਪਣੇ ਸ਼ੌਂਕ ਨੇ, ਕਿਸੇ ਨੂੰ ਘੜੀਆਂ ਲਾਉਣ ਦਾ ਸ਼ੌਂਕ ਹੈ। ਹੁਣ ਤੁਸੀਂ ਦੇਖ ਲਿਆ ਰਾਡੋ ਰਾਡੋ ਰਾਡੋ, ਠੀਕ ਹੈ। ਕਿਆ ਹੋਇਆ ਜੇ ਬੰਦਿਆਂ ਨੇ ਲੈ ਲਈਆਂ ਯਾਰ, ਆਪਦੇ ਦਮ ਤੇ ਲਈਆਂ ਨੇ, ਆਪਣੀ ਕਮਾਈ ਚੋਂ, ਮੁੰਡਾ ਵੀ ਕਮਾਉਂਦਾ, ਆਪ ਵੀ ਕਮਾਉਂਦੇ ਨੇ, ਠੀਕ ਹੈ। ਮੈਂ ਕੋਈ ਹਮਾਇਤ ਨਹੀਂ ਕਰ ਰਿਹਾ ਕਿ ਮੈਂ ਕੋਈ ਹਮਾਇਤ ਕਰ ਰਿਹਾ, ਪਰ ਯਾਰ ਤੁਸੀਂ ਵਜਨ ਇੰਨਾ ਚੱਕ ਲਿਆ ਪੰਜ ਕਰੋੜ, ਉਹਨਾਂ ਨੇ ਜਵਾਬ ਦੇਣਾ ਕੋਰਟ 'ਚ, ਠੀਕ ਹੈ। ਬੇਲੀ ਰੰਨ ਪ੍ਰਾਹੁਣਿਆਂ ਜੋਗੀ ਕਹਾਵਤ ਹੈ, ਲੋਕਾਂ ਨੇ ਉਹੀ ਮਨ ਤੇ ਬੋਝ ਪਾਇਆ ਹੋਇਆ ਪੰਜ ਕਰੋੜ ਪੰਜ ਕਰੋੜ ਪੰਜ ਕਰੋੜ, ਠੀਕ ਹੈ।
ਮਤਲਬ ਕਿ ਤੁਸੀਂ ਉਹਨਾਂ ਨੂੰ ਬਿਲਕੁਲ ਸਹੀ ਮੰਨਦੇ ਹੋ ਕਿ ਜੋ ਪੰਜ ਕਰੋੜ ਮਿਲਿਆ ਕੋਈ ਚੱਕਰ ਨਹੀਂ?
ਯਾਰ ਮੇਰੇ
ਤੁਸੀਂ DIG ਭੁੱਲਰ ਦੇ ਸਾਥ ਦੇ ਰਹੇ ਹੋ ਕਿ ਇਹ ਸਹੀ ਸੀ ਸਾਰਾ ਕੁਝ?
ਯਾਰ ਬਾਈ ਜੀ, ਸਾਥ ਦੀ ਗੱਲ ਨਹੀਂ ਹੈਗੀ। ਜੇ ਤੁਸੀਂ ਹੁਣ ਮਤਲਬ ਛੇੜ ਨਹੀਂ ਨਹੀਂ ਸਾਂਝ ਮੇਰੀ ਸਾਂਝ ਕਾਹਦੀ ਹੋਣੀ?
ਸਾਂਝ ਸੀ ਕੋਈ ਇਹਨਾਂ ਦੇ ਨਾਲ ਤੁਹਾਡੀ?
ਮੇਰੇ ਤਾਂ ਪੁਲਿਸ ਹੋਈ ਧੱਕੇ ਤੇ ਪਹਿਲਾਂ ਮੇਰੇ ਤੋਂ ਪਰਚੇ ਕਰੇ ਹੋਏ ਨੇ ਫੋਰੈਸਟ ਦੇ ਕਹਿਣ ਤੇ। ਤੁਸੀਂ ਦੱਸੋ ਮੈਨੂੰ, ਗੱਲ ਸੁਣੋ, ਹੁਣ ਤੁਸੀਂ ਛੇੜਿਆ, ਹੁਣ ਗੱਲ ਸੁਣਿਓ ਮਾੜੀ ਜੀ, ਠੀਕ ਹੈ। ਮੇਰੇ ਤੇ ਮੇਰੇ ਭਰਾ ਤੇ ਫੋਰੈਸਟ ਨੇ ਪਰਚਾ ਦਿਆ, ਠੀਕ ਹੈ।
ਹਾਂਜੀ।
ਨਾ ਮੇਰਾ ਭਰਾ ਮੌਕੇ ਤੇ ਸੀਗਾ, ਨਾ ਮੈਂ ਮੌਕੇ ਤੇ ਸੀਗਾ, ਠੀਕ ਹੈ। ਸਾਡੇ ਪਰਚਾ ਕਾਹਦਾ ਦਿੱਤਾ ਵੀ ਇਹਨਾਂ ਨੇ ਸਰਕਾਰੀ ਕੰਮ 'ਚ ਵਿਘਨ ਪਾਇਆ ਤੇ ਲੱਕੜ ਚੋਰੀ ਕਰਕੇ ਲੈ ਗਏ, ਠੀਕ ਹੈ। ਉਹ ਲੱਕੜ ਚੋਰੀ ਕਰਨ ਵਾਸਤੇ ਤੁਹਾਡੀ ਪ੍ਰੈਜੈਂਸ ਵੀ ਚਾਹੀਦੀ ਹੈ, ਤੁਸੀਂ ਉੱਥੇ ਮੌਕੇ ਤੇ ਹੋਣੇ ਵੀ ਚਾਹੀਦੇ ਹੋ ਕਿ ਨਹੀਂ ਹੋਣੇ ਚਾਹੀਦੇ ਹੋ? ਪਰ ਪੁਲਿਸ ਨੇ ਵਿਦਆਊਟ ਵੈਰੀਫਾਈ ਦਾ ਫੈਕਟਸ ਮੇਰੇ ਤੇ ਪਰਚਾ ਦੇ ਦਿੱਤਾ, ਠੀਕ ਹੋ ਗਿਆ। ਤੇ ਆਪਾਂ ਘਬਰਾਉਣੇ ਵਾਲੇ ਤੋਂ ਦਿਨ ਸਾਲ ਅਸੀਂ ਜੰਮੇ ਨਹੀਂ ਕਿ ਅਸੀਂ ਡਰ ਜੂਗੇ ਕਿਸ ਤੋਂ ਜਾਂ ਹੋਰ ਨਾ। ਆਪਾਂ ਨੂੰ ਡਰ ਸਿਰਫ ਉਸ ਨੇਚਰ ਦਾ, ਉਸ ਪਰਮਾਤਮਾ ਦਾ ਹੈ, ਠੀਕ ਹੈ। ਮੈਂ ਆਪਣੀ ਲੜਾਈ ਲੜੀ ਤੇ ਮੈਂ ਪ੍ਰੂਵ ਕਰਤਾ ਕਿ ਮੈਂ ਲੋਕ ਕਹਿ ਰਹੇ ਨੇ ਜਿਹੜੇ ਬੰਦੇ ਉੱਥੇ ਡਿਊਟੀ ਤੇ ਸੀਗੇ ਵੀ ਹਾਂ ਇਹਨਾਂ ਦਾ ਕੋਈ ਲੜਾਈ ਝਗੜਾ ਨਹੀਂ ਹੋਇਆ, ਉੱਥੇ ਮੌਕੇ ਤੇ ਨਹੀਂ ਸੀਗੇ। ਜਿਹੜੇ ਜਿਹੜਾ ਮੇਰੇ ਖਿਲਾਫ ਸਰਕਾਰੀ ਬੰਦਾ ਮਦਈ ਸੀਗਾ, ਉਹਨੇ ਐਫੀਡੇਵਿਟ ਦੇ ਦਿੱਤਾ ਮੈਨੂੰ ਕਿ ਹਾਂਜੀ ਇਸ ਇਹ ਬੰਦੇ ਨਾਲ ਕੋਈ ਲੜਾਈ ਝਗੜਾ ਨਹੀਂ ਹੋਇਆ, ਕੁਛ ਨਹੀਂ ਹੋਇਆ। ਸਬਰ ਕਰਨਾ ਪੈਂਦਾ, ਜਿਹੜਾ ਨੇਚਰ ਕਾ ਇਨਸਾਫ ਹੈ। ਇੱਕ ਪਾਸੇ ਤੁਸੀਂ ਕਹਿੰਦੇ ਕੁਦਰਤ ਕੁਦਰਤ ਨੇਚਰ, ਤਾਂ leave the things on the nature ਯਾਰ। ਮੈਂ ਤਾਂ ਸਿਰਫ ਮੇਰਾ ਹਮਾਇਤੀ ਇਹ ਨਹੀਂ ਹੁੰਦਾ ਕਿ ਅਗਰ ਕਿਸੇ ਐਫ ਆਈ ਆਰ ਗਲਤ ਹੋ ਗਈ ਤਾਂ ਬੰਦਾ ਗਿਲਟੀ ਹੋ ਗਿਆ। ਮੈਂ ਇਸ ਚੀਜ਼ ਨੂੰ ਮੈਂ ਨਹੀਂ ਕਰਦਾ। ਐਫ ਆਈ ਆਰ ਹੋ ਜਾਂਦੀ ਹੈ, ਪ੍ਰੈਸ਼ਰ ਹੁੰਦਾ ਹਰ ਤਰ੍ਹਾਂ ਦਾ, ਕਿਸੇ ਦਾ ਪ੍ਰੈਸ਼ਰ ਹੋ ਗਿਆ। ਮੇਰੇ ਤੇ ਪ੍ਰੈਸ਼ਰ 'ਚ, ਅਫਸਰਾਂ ਦੇ ਪ੍ਰੈਸ਼ਰ 'ਚ, ਪੋਲੀਟੀਕਲ ਦਬਾਅ ਤੇ ਮੇਰੇ ਤੇ ਦੋ ਐਫ ਆਈ ਆਰ ਹੋਈਆਂ, ਪਰ ਅੱਜ ਮੈਂ ਉਹ 'ਚੋਂ ਬਿਲਕੁਲ ਮੇਰੀ ਉਹ ਕੁਐਸ਼ ਹੋ ਗਈਆਂ, ਤਾਂ ਕੀ ਹੋਇਆ? ਹੁਣ ਮੈਂ ਸਿਰ ਆਸਮਾਨ ਸਿਰ ਤੇ ਚੱਕ ਲਿਆ ਜੀ, ਉਹ ਕਪਲ ਨੇ ਉਹ ਕਰਤਾ, ਕਪਲ ਉਹ ਕਰਤਾ, ਕਪਲ ਨੇ ਆਹ ਲੈ ਲਿਆ, ਘਰ ਲੈ ਲਿਆ, ਚੰਡੀਗੜ੍ਹ ਗੱਡੀਆਂ ਲੈ ਲਈਆਂ। ਇਹ ਮਤਲਬ ਇਸ ਵਾਸਤੇ ਤਾਂ ਲੋਕ ਤਾਂ ਉਹੀ ਹੈ, ਲੋਕਾਂ ਦਾ ਚਾਹੀਦਾ ਹੁੰਦਾ, ਚਰਚਾ ਚਾਹੀਦੀ ਹੁੰਦੀ ਹੈ। ਅਗਲਾ ਕਮਾ ਰਿਹਾ ਹੈ, ਹੁਣ ਤੋਂ ਨਹੀਂ ਕਮਾ ਰਿਹਾ। ਮੈਂ ਦੇਖ ਰਿਹਾ ਵੀਡੀਓ, ਇੱਕ ਕਹਿੰਦਾ ਉਹ ਕਿ ਨਾਨੀ ਯਾਦ ਕਰਾ ਦੂੰਗਾ। ਵੀ ਯਾਰ ਫਿਰ ਤੂੰ ਤੇਰੇ 'ਚ ਐਡਾ ਹੰਕਾਰ ਹੈ ਯਾਰ, ਤੂੰ ਨਾਨੀ ਕਿਹਦੀ ਕੌਣ ਯਾਦ ਕਰਾ ਸਕਦਾ ਹੈ? ਉਹ ਨਾਨੀ ਯਾਦ ਸਿਰਫ ਪਰਮਾਤਮਾ ਹੀ ਕਰਾ ਸਕਦਾ ਹੈ, ਹੋਰ ਨਹੀਂ ਕੋਈ ਕਰਾ ਸਕਦਾ। ਦੂਜੀ ਗੱਲ, ਮੁੰਡਾ ਉਹਨਾਂ ਦਾ ਕਮਾਉਂਦਾ, ਆਪ ਉਹ ਕਮਾਉਂਦੇ, ਖੇਤੀਬਾੜੀ ਦੀ ਇਨਕਮ ਵੀ ਹੈ। ਠੀਕ ਹੈ ਬਾਈ ਜੀ। ਫਿਰ ਆਪਾਂ ਬੰਦੇ ਨੂੰ ਕਹੀਏ ਯਾਰ ਪੰਜ ਕਰੋੜ, ਉਹਨਾਂ ਨੇ ਜਵਾਬ ਦੇਣਾ, ਕੋਰਟ ਨੇ ਨਿਆਂ ਕਰਨਾ ਹੈ, ਕੋਰਟ 'ਚੋਂ ਜਵਾਬ ਦੇਣਗੇ, ਪ੍ਰੂਫ ਕਰਨਗੇ, ਨਹੀਂ ਕਰਨਗੇ, ਸਾਰਾ ਮੈਟਰ ਆਫ ਐਵੀਡੈਂਸ ਹੈ।
ਪਰ ਕਪਿਲ ਜੀ, ਤੁਸੀਂ ਕਿਹਾ ਕਿ ਮੇਰੇ ਤੇ ਝੂਠਾ ਪਰਚਾ ਪਿਆ, ਮੇਰੇ ਭਰਾ ਤੇ ਪਿਆ ਸੀ, ਉਹ ਬੰਦਾ ਵੀ ਸ਼ਿਕਾਇਤ ਕਰਤਾ ਵੀ ਇਹੀ ਕਹਿ ਰਿਹਾ ਕਿ ਹਰਚੰਦ ਸਿੰਘ ਭੁੱਲਰ ਮੈਨੂੰ ਇਸ ਚੀਜ਼ ਨੂੰ ਲੈ ਕੇ ਬਲੈਕਮੇਲ ਕਰ ਰਿਹਾ ਸੀ ਕਿ ਜਿਹੜਾ ਸ- ਸਰਹੰਦ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਵਿੱਚ ਪਰਚਾ ਹੋਇਆ ਹੋਇਆ ਹੈ, ਕਿ ਉਸ ਨੂੰ ਲੈ ਕੇ ਅ, ਜਿਹੜੀ ਇਹ ਪ- ਪੈਸੇ ਮੰਗੇ ਜਾ ਰਹੇ ਸੀ। ਪਰ ਧੱਕਾ ਤਾਂ ਉਸ ਬੰਦੇ ਨਾਲ ਵੀ ਹੋ ਰਿਹਾ, ਉਹ ਬੰਦਾ ਆਪਣੇ ਆਪ ਕਹਿ ਰਿਹਾ।
ਜਦ ਤੱਕ ਮੈਂ ਉਹਦੀ ਇੰਟਰਵਿਊ ਨਹੀਂ ਨਾ ਸੁਣੀ, ਉਦੋਂ ਤੱਕ ਮੈਨੂੰ ਉਹਦੇ ਨਾਲ ਸਿੰਪਥੀ ਲੱਗਦੀ ਸੀ ਵੀ ਸ਼ਾਇਦ ਕੁਛ ਐਸਾ ਹੋਣਾ। ਜਦੋਂ ਮੈਂ ਉਹਦੀ ਇੰਟਰਵਿਊ ਸੁਣੀ ਨਾ ਬਾਈ ਜੀ, ਫਿਰ ਦੇਖੋ ਸੋਰਸ ਤੁਹਾਡੇ ਵੀ ਪੂਰੇ ਪੰਜਾਬ 'ਚ ਹੈ, ਸਾਡੇ ਵੀ ਹੈ, ਮੈਂ ਵੈਰੀਫਾਈ ਕਰਿਆ ਬੰਦੇ ਬਾਰੇ ਗੰਢ ਮੰਡੀ ਗੋਬਿੰਦਗੜ੍ਹ ਤੋਂ।
ਹੂੰ ਹੂੰ
ਠੀਕ ਹੈ, ਮੈਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ, ਪਰ ਜੋ ਮਨ ਚ ਆ ਗਈ ਹੁਣ ਕਰ ਤਾਂ ਦਸਾਂ ਚੋਂ ਇੱਕ ਵੀ ਬੰਦੇ ਨੇ ਉਹਦੇ ਹੱਕ 'ਚ ਨਹੀਂ ਬੋਲਿਆ।
ਹੂੰ
ਠੀਕ ਹੈ, ਕੋਈ ਹੱਕ ਸੀਗਾ। ਅੱਛਾ, ਲੋਕ ਕਹੀ ਜਾਂਦੇ ਨੇ ਰੈੱਡ ਹੈਂਡਡ ਫੜਾਤਾ ਜੀ DIG. ਯਾਰ ਇਹ ਰੈੱਡ ਹੈਂਡਡ ਹੈ ਯਾਰ, ਤੁਸੀਂ ਦੱਸੋ ਕੋਈ ਇਹਨਾਂ ਦੇ ਹੱਥਾਂ ਤੋਂ ਰੰਗ ਉਤਰਿਆ ਯਾਰ, ਜਾਂ ਇਹਨਾਂ ਦੇ ਹੱਥਾਂ 'ਚੋਂ ਪੈਸੇ ਮਿਲੇ ਨੇ ਯਾਰ?
ਹੂੰ ਪਰ ਜਿਹੜਾ ਵਿਚੋਲਾ ਰੱਖਿਆ ਹੋਇਆ ਸੀ, ਜਿਹਦੇ ਵਿੱਚ ਕਿ ਉਹ ਅ, ਦੱਸਿਆ ਜਾ ਰਿਹਾ ਕਿ ਰਿਕਾਰਡਿੰਗਾਂ ਸੀਬੀਆਈ ਕੋਲ ਆਈਆਂ ਨੇ ਸੀ, ਇਹ ਸਾਰਾ ਕੁਝ ਕੀਤਾ ਹੋਇਆ ਕਿ ਅੱਠ ਲੱਖ ਦੀ ਗੱਲ ਹੋ ਰਹੀ ਹੈ, ਪਹਿਲਾਂ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ।
ਇਹ ਚੀਜ਼ ਨਾਲ ਕੰਸਰਨ ਹੈਗਾ ਏਜੰਸੀ ਦਾ, ਉਹ ਕੰਸਰਨ ਹੈਗਾ ਹੁਣ ਕੋਰਟ ਦਾ। ਇਹ ਤਾਂ ਹੁਣ ਦੱਸਣਾ ਹੈ ਕਿ ਗੋਬਿੰਦਗੜ੍ਹ ਵਾਲਾ ਗਲਤ ਸੀਗਾ।
ਹੂੰ
ਠੀਕ ਹੈ, ਟਰੈਪ ਕ੍ਰੌਪਡ ਵੀ ਹੁੰਦੇ ਆ।
ਹੂੰ
ਜਿੱਥੇ ਮੇਰਾ ਐਕਸਪੀਰੀਅੰਸ, ਟਰੈਪ ਟਰੈਪ ਕ੍ਰੌਪਡ ਵੀ ਹੁੰਦੇ, ਉਹ ਤਾਂ ਬਾਅਦ ਚ ਹੈ, ਹੁਣ ਤਾਂ ਮੈਟਰ ਆਫ ਐਵੀਡੈਂਸ ਹੈ, ਸਾਰਾ ਕੁਝ ਆਪਣੇ ਆਪ ਉਹ ਕਰਨਗੇ।
ਹੂੰ
ਤਾਂ ਇੰਨਾ ਮਨ ਤੇ ਬੋਝ ਨਹੀਂ ਲਈਦਾ ਹੁੰਦਾ।
ਹੂੰ
ਠੀਕ ਹੈ, ਆਪਾਂ ਨੂੰ ਚਾਹੀਦਾ ਆ ਵੀ ਅਗਰ ਆਪਾਂ ਸੋਚੀ ਜਾਈਏ ਕਿ ਅਗਰ ਕਿਸੇ ਤੇ ਐਫ ਆਈ ਆਰ ਹੋ ਗਈ, ਕਿਸੇ ਕੋਲ ਤੋਂ ਪੈਸੇ ਮਿਲ ਗਏ, ਠੀਕ ਹੈ, ਵੀ ਉਹ ਗਲਤ ਹੋ ਗਿਆ ਬੰਦਾ। ਮੈਂ ਐਜੀ ਸੋਚ ਦਾ ਮਾਲਕ ਨਹੀਂ ਹੈਗਾ। ਬੰਦੇ ਇੰਟਰਵਿਊ ਮੈਂ ਦੇਖ ਰਿਹਾ, ਕੋਈ ਕਹਿੰਦਾ ਜੋ ਤਾਂ ਉਹਦੇ ਲਾਇਕ ਨਹੀਂ ਸੀਗਾ, ਕੋਈ ਕਹਿੰਦਾ ਇੱਕ ਉਹ ਜਿਹੜਾ ਆਪ ਡਿਸਮਿਸ ਹੋਇਆ, ਮੈਨੂੰ ਨਾ ਉਹਦਾ ਮੈਂ ਚੇਤੇ ਨਹੀਂ ਹੈਗਾ, ਉਹ ਇੰਟਰਵਿਊ ਕਰੀ ਜਾ ਰਿਹਾ ਸੀਗਾ। ਉਹ ਯਾਰ ਬਈ ਮਾੜੀ ਮੋਟੀ ਸ਼ਰਮ ਕਰੋ ਯਾਰ, ਹੈਂ। ਗਲਤੀ ਹਰ ਇਨਸਾਨ ਤੋਂ ਹੋ ਜਾਂਦੀ ਹੈ, ਕੋਈ ਇਸ਼ੂ ਨਹੀਂ ਹੈ, ਪਰ ਕਿ ਇੱਕ ਐਫ ਆਈ ਆਰ ਤੋਂ ਕੋਈ ਗੁਨੇਗਾਰ ਬਣ ਗਿਆ, ਮੈਂ ਇਹ ਚੀਜ਼ ਨੂੰ ਨਹੀਂ ਮੰਨਦਾ। ਜਵਾਬ ਹੈ ਕੋਰਟ ਨੂੰ ਦੇਣਾ ਹੈ, ਐਵੀਡੈਂਸ ਦੇਣੇ ਆ, ਸਾਰਾ ਕੁਝ ਕਰਨਾ ਹੈ, ਉਹ ਸਾਰਾ ਕੁਝ ਹੋਊਗਾ।
ਜਿਹੜਾ ਮਤਲਬ ਕਿ ਕੱਲ DIG ਨੇ ਬਿਆਨ ਦਿੱਤਾ ਮੀਡੀਆ ਨੂੰ ਕਿ ਮੈਂ ਸਬੂਤ ਰੱਖਾਂਗਾ, ਪੱਖ ਰੱਖਾਂਗਾ ਮਾਨਯੋਗ ਅਦਾਲਤ ਦੇ ਅੱਗੇ ਕਿ ਇਨਸਾਫ ਹੋਏਗਾ ਮੇਰਾ, ਤਾਂ ਲੱਗਦਾ ਕਿ DIG ਭੁੱਲਰ ਕੋਲ ਕੁਛ ਨਾ ਕੁਛ ਤਾਂ ਇਸ ਤਰੀਕੇ ਦੇ ਸਬੂਤ ਹੋਣਗੇ ਜਿਹੜਾ ਉਹਨਾਂ ਨੇ ਏਡੀ ਵੱਡੀ ਗੱਲ ਕਹਿ।
ਬਾਈ ਜੀ, ਜਿਹੜਾ ਬੰਦਾ ਸਰਮਾਏਦਾਰ ਹੈ ਨਾ, ਉਹਦੇ ਕੋਲ ਸਭ ਕਾਗਜ਼ ਪੱਤਰ ਹੁੰਦੇ ਆ। ਇਹ ਤਾਂ ਬੰਦੇ ਦਾ ਮਨ ਦਾ ਵਹਿਮ ਹੈ।
ਹੂੰ
ਠੀਕ ਹੈ, ਜਿਹੜਾ ਹਮਾਮ ਹੁੰਦਾ ਨਾ ਇੱਕ ਹਮਾਮ 'ਚ, ਉਹ 'ਚ ਸਭ ਕੁਝ ਖੁੱਲ੍ਹਾ ਹੀ ਹੁੰਦਾ ਹੈ।
ਹੂੰ
ਮੇਰੀ ਇਹ ਗੱਲ ਨੋਟ ਰੱਖਿਓ। ਤੇ ਅੱਛਾ, ਜਿਹੜੇ ਇੰਟਰਵਿਊ ਕਰਨੇ ਵਾਲੇ ਪਹਿਲਾਂ ਸੀਗੇ, ਅੱਛਾ ਤੁਸੀਂ ਮੈਨੂੰ, ਮੈਂ ਨਹੀਂ, ਮੇਰਾ ਕੋਈ ਕੰਸਰਨ ਨਹੀਂ ਸੀਗਾ, ਤੁਸੀਂ ਮੈਨੂੰ ਕੁਐਸਚਨ ਕਰਿਆ, ਤੁਸੀਂ ਮੈਨੂੰ ਚੁੱਲ ਕਰੀ, ਤਾਂ ਮੈਂ ਤੁਹਾਨੂੰ ਦੱਸ ਰਿਹਾ।
ਹਾਂ ਹੂੰ।
ਇਹ ਜਿਹੜੇ ਇੰਟਰਵਿਊ ਕਰਨ ਵਾਲੇ, ਉਹਨਾਂ ਬਾਰੇ ਬੋਲਣ ਵਾਲੇ, ਪਹਿਲਾਂ ਬੋਲਦੇ ਜਦੋਂ ਕੁਰਸੀ ਤੇ ਸੀਗਾ।
ਹੂੰ
ਪਿੱਠ ਪਿੱਛੇ ਤਾਂ ਦੁਨੀਆ ਬੋਲੀ ਜਾਂਦੀ ਬਾਈ, ਬੋਲੀ ਜਾਣ, ਉਹਨਾਂ ਨੂੰ ਕਿਆ ਅਸਰ ਹੈ?
ਹੂੰ
ਪੈਸੇ ਦਾ ਜਵਾਬ ਏਜੰਸੀ ਨੂੰ ਦੇਣਾ, ਕੋਰਟ ਨੂੰ ਦੇਣਾ, ਉਹਨਾਂ ਦਾ ਮੈਟਰ ਹੈ, ਉਹਨਾਂ ਨੇ ਦੇ ਦੇਣਾ, ਠੀਕ ਹੈ। ਰਹੀ ਗੱਲ ਘੜੀਆਂ ਦੀ, ਹਰ ਬੰਦਾ ਜਦੋਂ ਪੈਸੇ ਕਮਾਉਂਦਾ ਨਾ, ਹਰ ਬੰਦਾ ਆਪਣੇ ਸ਼ੌਕ ਪੂਰੇ ਕਰਦਾ।
ਹੂੰ
ਕੋਈ ਰੱਜੀ ਪੁੱਜੀ ਫੈਮਿਲੀ ਹੈ, ਡੀਜੀ ਸਾਹਿਬ ਉਹਨਾਂ ਦੇ ਫਾਦਰ ਡੀਜੀ, ਭਰਾ ਰਿਨਾਊਂਡ ਬਿਜ਼ਨਸਮੈਨ, ਆਪ ਉਹ ਅੱਛੀ ਪੋਸਟ ਤੇ, ਤਾਂ ਯਾਰ ਪੈਸੇ ਦੀ ਕਿਆ ਕਮੀ ਹੋਣੀ ਹੈ, ਤੁਸੀਂ ਮੈਨੂੰ ਦੱਸੋ।
ਨਹੀਂ, ਜਾਂਚ ਦੇ ਵਿੱਚ ਕੁਝ ਹੋਰ ਨਿਕਲੇਗਾ, ਇਹਦੇ ਵਿੱਚ ਕੋਈ ਨਵਾਂ ਮੋੜ ਆ ਸਕਦਾ ਹੈ?
ਇੱਥੇ ਨਹੀਂ ਪਤਾ ਲੱਗਦਾ ਬਾਈ ਜੀ, ਠੀਕ ਹੈ। ਮੈਂ ਤਾਂ ਆਪਣੇ ਉੱਪਰ ਲਾ ਕੇ ਦੇਖਿਆ ਆ, ਮੇਰੇ ਤੇ ਦੋ ਪਰਚੇ ਹੋਏ, ਬਾਅਦ ਚ ਕਹਾਣੀ ਕੁਝ ਹੋਰ ਹੀ ਨਿਕਲੀ। ਪਤਾ ਲੱਗਿਆ ਕਿਹੜੇ ਪੋਲੀਟੀਕਲ ਬੰਦਿਆਂ ਨੇ ਮੇਰੇ ਤੋਂ ਤਾਂ ਕਦੇ, ਮੇਰੇ ਤੋਂ ਅੱਜ ਤੱਕ ਮੈਨੂੰ ਕਦੇ ਕਿਸੇ ਪੁਲਿਸ ਵਾਲਿਆਂ ਨੇ ਤੰਗ ਨਹੀਂ ਕਰਿਆ, ਮੈਂ ਨਾ ਕਿੰਨਾ ਧੱਕਾ ਨਹੀਂ ਕਰਿਆ। ਹੁੰਦਾ ਪੋਲੀਟੀਕਲ ਪ੍ਰੈਸ਼ਰ ਹੁੰਦਾ, ਪੋਲੀਟੀਕਲ ਪ੍ਰੈਸ਼ਰ 'ਚ ਦੇ ਦਿੰਦੇ ਐਸ ਐਚ ਓ ਪਰਚੇ, ਕੋਈ ਗੱਲ ਨਹੀਂ ਹੈ। ਕਈ ਵਾਰ ਟਾਰਗੇਟ ਵੀ ਦੇ ਵੀ ਹੁੰਦੇ ਬਾਈ, ਤੁਸੀਂ ਐਨ ਡੀ ਏ ਵੀ ਇੰਨੇ ਪਰਚੇ ਕਰਨੇ, ਫਲਾਣੇ ਇੰਨੇ ਚਾਹੀਦੇ, ਇੰਨੇ ਟਾਰਗੇਟ ਵੀ ਅਚੀਵ ਕਰਨੇ ਹੁੰਦੇ ਕਈ ਵਾਰ ਬੰਦਿਆਂ ਨੇ, ਪਰ ਨਹੀਂ ਲੋਅਰ ਲੈਵਲ ਤੇ ਮੈਨੂੰ ਨਹੀਂ ਲੱਗਦਾ DIG ਲੈਵਲ ਤੇ ਨਾ ਬਾਈ ਜੀ ਆਪਣਾ ਕਦੇ ਪੰਗਾ ਪਿਆ ਐਡੇ ਬੜੇ ਲੈਵਲ ਤੇ। ਛੋਟੇ ਛੋਟੇ ਐ ਫੋਰੈਸਟ। ਅੱਛਾ, ਹੁਣ ਹੋਰ ਦੱਸਦਾ, ਫੋਰੈਸਟ ਨੇ ਮੇਰੇ ਤੇ ਪਰਚਾ ਕਰਿਆ ਵੀ ਮੈਂ ਧਾਰਾ ਚਾਰ ਹਰ ਪੰਜ ਦਾ ਉਲੰਘਣ ਕੀਤਾ। ਮੈਂ ਕਰਿਆ ਨਹੀਂ, ਪਰਚਾ ਦੇਤਾ, ਠੀਕ ਹੈ। ਫਿਰ ਮੇਰਾ ਚਲਾਨ ਪੇਸ਼ ਕਰਨ ਚਲੇ ਗਏ ਪੁਲਿਸ ਵਾਲੇ, ਉੱਥੇ ਪੀਪੀ ਨੇ ਅਸੈਪਟ ਹੀ ਨਹੀਂ ਕਰਿਆ ਚਲਾਨ। ਕਹਿੰਦੇ ਕਿ ਇਸ ਧਾਰਾ ਦੀ ਉਲੰਘਣਾ 'ਚ ਤੁਸੀਂ ਐਫ ਆਈ ਆਰ ਨਹੀਂ ਦੇ ਸਕਦੇ। ਇਹਦਾ ਕਿਆ ਹੁੰਦਾ ਆ, ਕੰਪਲੇਂਟ ਲੱਗਦੀ ਹੈ, ਕ੍ਰਿਮੀਨਲ ਕੰਪਲੇਂਟ ਲੱਗਦੀ ਹੈ, ਠੀਕ ਹੈ। ਹੁਣ ਮੈਂ ਕਿਹਾ ਕਰੋ ਜੀ, ਪਹਿਲਾਂ ਹੁਣ ਫਿਰ ਆਪੇ ਕੈਂਸਲ ਕਰਨੀ ਪਈ ਨਾ। ਤੁਸੀਂ ਕਿਸੇ ਨਾਲ ਤੇਜੀ ਵੀ ਧੱਕਾ ਕਰੋਗੇ, ਤੁਸੀਂ ਸੋਚੋਗੇ ਯਾਰ ਮੈਂ ਉਹਦੇ ਨਾਲ ਧੱਕਾ ਕਰਤਾ, ਮੇਰੀ ਆਪਣੀ ਮੰਨਿਆ, it's my belief, ਮੈਂ ਧੱਕਾ ਕਰਤਾ, ਤਾਂ ਬਾਈ ਜੀ ਜੋ ਤੁਸੀਂ ਨੇਚਰ ਨੂੰ ਦੇਵੋਗੇ ਨਾ, ਨੇਚਰ ਤੁਹਾਨੂੰ ਮੋੜੂਗੀ, ਠੀਕ ਹੈ। ਇਹ ਪੈਸੇ ਪੂਸੇ ਵਾਲਾ ਜਿਹੜਾ ਮੈਟਰ ਹੈਗਾ, ਇਹ ਆਪੇ ਹੁਣ ਏਜੰਸੀਆਂ ਦਾ ਮੈਟਰ ਹੈ, ਸਾਡਾ ਮੈਟਰ ਤਾਂ ਹੈ ਨਹੀਂ, ਅਦਾਲਤ ਦਾ ਮੈਟਰ ਹੈ। ਪਰ ਮੈਂ ਤਾਂ ਸਿਰਫ ਇੱਕੋ ਗੱਲ ਕਹਿੰਦਾ ਆ, ਐਫ ਆਈ ਆਰ ਦਰਜ ਹੋਣ ਨਾਲ ਕੋਈ ਗੁਨੇਗਾਰ ਨਹੀਂ ਬਣਦਾ, ਠੀਕ ਹੈ।
ਇਲਜ਼ਾਮ ਨੇ,
ਇਲਜ਼ਾਮ ਨੇ, ਇਲਜ਼ਾਮ ਤਾਂ ਦੁਨੀਆ ਮੈਂ ਤੁਹਾਡੇ ਤੇ ਲਾ ਦਿੰਦਾ। ਅੱਛਾ ਅੱਛਾ ਸਰ ਗੱਲ ਸੁਣੋ, ਤੁਹਾਡੇ ਤੇ ਪਰਚਾ ਹੋਇਆ? ਹੋਇਆ ਸੀ? ਗਲਤ ਹੋਇਆ, ਠੀਕ ਹੋਇਆ, ਦੱਸੋ। ਤੁਹਾਨੂੰ ਕਿੰਨਾ ਧੱਕਾ ਕਰਿਆ ਪੁਲਿਸ ਨੇ? ਤੁਸੀਂ ਆਪਣੇ ਤੇ ਲਾ ਲਓ, ਧੱਕਾ ਕਰਿਆ ਪੁਲਿਸ ਨੇ? ਸਾਡੇ ਨਾਲ ਤਾਂ ਧੱਕਾ ਨਹੀਂ ਕਰਿਆ, ਆਪਾਂ ਕਿੱਦਾਂ ਪੁਲਿਸ ਨੂੰ ਮਾੜੀ ਕਹਿ ਦਈਏ? ਤੁਸੀਂ ਮੈਨੂੰ ਦੱਸੋ। ਇਹ ਸਾਰਾ ਇੱਕ ਹੁੰਦਾ ਸਿਸਟਮ ਹੁੰਦਾ, ਜਦੋਂ ਹਰ ਬੰਦਾ ਡੀਲਿੰਗ ਕਰਦਾ ਹੈ, ਡੀਲਿੰਗ ਨਹੀਂ ਸਹੀ ਹੋਈ, ਠੀਕ ਹੈ। ਮੇਰੇ ਹਿਸਾਬ 'ਚ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਅਫਸਰ ਕੋਈ ਰਿਸ਼ਵਤ 'ਚ ਇਨਵੋਲਵ ਨਹੀਂ।
ਹੂੰ ਪ੍ਰੈਸ਼ਰ ਹੁੰਦਾ
ਨਾ ਨਾ ਕੋਈ ਨਹੀਂ ਲੈਂਦਾ ਅੱਜ ਕੱਲ੍ਹ, ਕੌਣ ਲੈਂਦਾ ਜੀ?
ਪ੍ਰੈਸ਼ਰ ਹੁੰਦਾ ਕਿਸੇ ਦਾ ਉੱਪਰ ਤੋਂ?
ਹੋਰ ਡੀਲਿੰਗ ਹੁੰਦੀਆਂ ਯਾਰ, ਕਿਸੇ ਨੇ ਉਧਾਰੇ ਪੈਸੇ ਲਏ ਵੀ ਹੁੰਦੇ, ਕਿੰਨੇ ਕੁਛ ਕਰੇ ਵੀ ਹੁੰਦੇ ਆ, ਬਾਅਦ ਚ ਮੁੱਦਾ ਇਹ ਬਣਾ ਦਿੰਦੇ।
ਕਪਿਲ ਜੀ, ਤੁਹਾਨੂੰ ਤਾਂ ਫਿਰ ਜਿਹੜੇ ਲੋਕ ਵੀਡੀਓ ਦੇਖ ਰਹੇ ਨੇ, ਖਬਰ ਦੇਖ ਰਹੇ ਨੇ, ਉਹਨਾਂ ਦਾ ਇਹ ਕਹਿਣਾ ਕਿ ਕਪਿਲ ਕਿਤੇ ਹਰਚਰਨ ਸਿੰਘ ਭੁੱਲਰ ਦਾ ਹਮਾਇਤੀ ਹੋਣਾ ਜਾਂ ਫਿਰ ਕਿਤੇ ਨਾ ਕਿਤੇ ਬਿਜ਼ਨਸ ਸਾਂਝ ਹੋਣੀ, ਤਾਂ ਕਰਕੇ ਇਸ ਤਰੀਕੇ ਦੇ ਉਹਨਾਂ ਦੇ ਹੱਕ ਚ ਆ ਰਹੇ।
ਬਾਈ ਜੀ ਮੈਂ ਕਰਦਾ ਹੀ ਨਹੀਂ ਹੈਗਾ ਵਪਾਰ, ਆਪਾਂ ਦੂਰ ਰਹੀਦਾ ਆ ਇਨ ਚੀਜ਼ਾਂ ਤੋਂ, ਠੀਕ ਹੈ।
ਹੂੰ
ਵੀ ਵਪਾਰ ਕਰ ਰਿਹਾ ਕਈ ਜਾਣੇ ਯਾਰ, ਲੋਕਾਂ ਦਾ ਕੰਮ ਕਿਆ ਹੈ ਕਹਿਣਾ, ਠੀਕ ਹੈ। ਮੈਨੂੰ ਕੋਈ ਫਰਕ ਨਹੀਂ ਪੈਂਦਾ, ਲੀਸਟ ਬਾਦਰ ਅਬਾਊਟ it ਕਿ ਜੀ ਕੋਲ ਕੋਈ ਕੀ ਕਹਿੰਦਾ ਕੀ ਨਹੀਂ ਕਹਿੰਦਾ ਆ, ਠੀਕ ਹੋ ਗਿਆ। ਤੇ ਦੂਜੀ ਗੱਲ ਹੈਗੀ ਹੈ, ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਗੱਲ ਹੋਰ ਕਹਿਣ ਲੱਗਿਆ, ਅਗਰ ਸਾਡੇ ਇਲਾਕੇ 'ਚ ਕਿਸੇ ਨੂੰ ਵੀ, ਤੁਹਾਨੂੰ ਪਤਾ ਹੀ ਹੈ ਇਹ ਕੰਮ ਸਾਡਾ, ਕੋਈ ਬੱਚਾ ਪੈਸਿਆਂ ਕਰਕੇ ਪੜ੍ਹ ਨਾ ਸਕਦਾ ਹੋਏ ਤਾਂ ਬਿੰਦਾ ਤੁਸੀਂ ਇਸ ਪੱਤਰਕਾਰ ਬਾਈ ਨੂੰ ਫੋਨ ਕਰਿਓ, ਨੰਬਰ ਇਹਨਾਂ ਦਾ ਹੈਗਾ, ਇਹਨਾਂ ਨੂੰ ਫੋਨ ਕਰਿਓ।
ਹਾਂਜੀ,
ਕੋਈ ਬੰਦਾ ਪੈਸਿਆਂ ਕਰਕੇ, ਕੋਈ ਕੈਂਸਰ ਪੇਸ਼ੈਂਟ, ਕਿਸੇ ਵੀ ਬਿਮਾਰੀ ਦਾ ਪੇਸ਼ੈਂਟ ਇਲਾਜ ਨਾ ਕਰਾ ਸਕਦਾ ਹੋਵੇ, ਸਾਨੂੰ ਕਾਲ ਕਰਿਓ। ਕਿਸੇ ਨੂੰ ਕਿਸੇ ਗਰੀਬ ਕੁੜੀ ਦਾ ਵਿਆਹ ਹੋਏ, ਠੀਕ ਹੈ, ਬੇਝਿਜਕ ਹੋ ਕੇ ਆਪਣਾ ਛੋਟਾ ਭਾਈ ਸਮਝ ਕੇ ਸਾਨੂੰ ਫੋਨ ਕਰਿਓ, ਠੀਕ ਹੈ।
ਹੂੰ
ਬਾਕੀ ਮੈਨੂੰ ਆ ਆਪਣੇ ਇਸ ਤੋਂ ਕ੍ਰਿਟਿਕਸ ਤੋਂ ਮੈਨੂੰ ਕੋਈ ਡਰ ਨਹੀਂ, ਕੋਈ ਭੈ ਨਹੀਂ। ਜਿਹਨਾਂ ਜਿਹੜਾ ਨੈਗੇਟਿਵ ਮਾਈਂਡਸੈਟ ਦਾ ਬੰਦਾ, ਉਹਨਾਂ ਨੈਗੇਟਿਵ ਹੀ ਕਰਨਾ ਨੇ, ਠੀਕ ਹੈ।
ਹੂੰ ਪਹਿਲਾਂ ਵੀ ਬਹੁਤ
ਕੋਈ ਹਮਾਇਤ ਨਹੀਂ ਮੈਂ ਕਰ ਰਿਹਾ, ਮੈਂ ਤਾਂ ਤੁਹਾਨੂੰ ਗੱਲ ਆਪਣੀ ਦੱਸ ਰਿਹਾ ਜੋ ਮੇਰੇ ਤੇ ਬੀਤੀ ਹੈ।
ਪਹਿਲਾਂ ਵੀ ਤੁਸੀਂ ਬਹੁਤ ਲੋਕਾਂ ਦੀ ਸੇਵਾ ਕੀਤੀ ਹੈ। ਆਪਾਂ ਜੇ ਆਪਾਂ ਤੁਹਾਨੂੰ ਗੱਲ ਕਰੀਏ, ਦੁੱਲੂਆ ਖਾਦਰੀ ਦੇ ਵਿੱਚ ਤੁਸੀਂ ਸੇਵਾ ਕੀਤੀ ਹੈ, ਮੁੱਲਾਂਪੁਰ ਦੇ ਵਿੱਚ ਕੀਤੀ ਹੈ, ਹੋਰ ਵੀ ਕਈ ਘਰਾਂ ਦੇ ਘ- ਘਰ ਵੀ ਪਵਾਏ ਨੇ। ਤਾਂ ਇਹ ਸੇਵਾ ਲਗਾਤਾਰ ਚੱਲ ਰਹੀ ਹੈ। ਸਕੂਨ ਕਿੰਨਾ ਕੁ ਮਿਲਦਾ ਕਪਿਲ ਜੀ?
ਭਾਜੀ, ਸਕੂਨ ਤਾਂ ਪੁੱਛੋ ਹੀ ਨਾ ਯਾਰ, ਠੀਕ ਹੈ।
ਹੂੰ
ਕ੍ਰੈਡੀਬਿਲਟੀ ਉਸ ਮਾਲਕ ਦੀ ਨਿਗਾਹ 'ਚ ਆਪਣੀ ਚੰਗੀ ਹੈ, ਲੋਕਾਂ ਦੀ ਨਿਗਾਹ ਤਾਂ ਮਿੰਟ 'ਚ ਬਦਲ ਜਾਂਦੀਆਂ ਬਾਈ ਜੀ, ਠੀਕ ਹੈ।
ਬਦਲ ਜਾਂਦੀ, ਬਦਲ, ਹਾਂ।
ਉਸ ਮਾਲਕ ਦੀ ਨਿਗਾਹ 'ਚ ਅੱਜ ਵੀ ਕ੍ਰੈਡੀਬਿਲਟੀ ਹੈ, ਮਤਲਬ ਏ ਪਲੱਸ ਹੈ, ਹਮੇਸ਼ਾ ਹੀ ਰਹੂਗੀ, ਠੀਕ ਹੈ। ਤੇ ਬਾਕੀ ਜੋ ਵੀ ਪਰਮਾਤਮਾ ਨੇ ਸਾਡੇ ਥਰੂ ਸੇਵਾ ਕਰਵਾਉਣੀ ਹੈ ਤਾਂ ਉਹਨਾਂ ਨੇ ਕਰਾ ਲੈਣੀ ਹੈ, ਤੁਹਾਡੇ ਸੋਚਿਆਂ ਤੇ ਕੁਝ ਨਹੀਂ ਹੋਣਾ।
ਕਿ ਹੁਣ ਤਾਂ ਇਹ ਵੀ ਮੰਗ ਉੱਠ ਰਹੀ ਹੈ ਕਿ ਉਹਨਾਂ ਨੂੰ ਡਿਸਮਿਸ ਕੀਤਾ ਜਾ ਰਿਹਾ ਡੀ DIG ਨੂੰ।
ਭਾਈ ਜੀ, ਇਸ ਬਾਰੇ ਮੇਰਾ ਕੋਈ ਉਹ ਨਹੀਂ ਹੈਗਾ। ਇਹ ਸਾਰਾ ਜਿਹੜਾ ਮੈਟਰ ਹੈਗਾ, ਇਹ ਸਰਕਾਰ ਇਨਵੈਸਟੀਗੇਸ਼ਨ ਦਾ ਮੈਟਰ ਹੈ।
ਇਨਵੈਸਟੀਗੇਸ਼ਨ।
ਸਰਕਾਰ ਨੇ ਕਿਆ ਕਰਨਾ, ਨਹੀਂ ਕਰਨਾ, ਮੇਰੇ ਕਿਤੇ ਤਾਂ ਕੁਝ ਕਰਨ ਨਹੀਂ ਲੱਗੇ।
ਹੂੰ
ਤੁਸੀਂ ਮੈਨੂੰ ਕੁਐਸਚਨ ਕਰ ਰਹੇ ਹੋ। ਮੇਰਾ ਤਾਂ ਮਕਸਦ ਇਹੀ ਹੈ, ਮੈਂ ਤਾਂ ਕਦੇ ਭੀੜ ਦਾ ਹਿੱਸਾ ਨਹੀਂ ਬਣਦਾ। ਜੋ ਮੈਂ ਗੱਲ ਕਹਿਣੀ ਆ, ਉਹ ਮੈਂ ਕਹਿ ਦੇਣੀ ਹੈ, ਠੀਕ ਹੈ।
ਹੂੰ
ਬਾਕੀ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਛੋਟੀ ਜਿਹੀ ਰਿਕੁਐਸਟ ਕਰਨੀ ਹੈ ਲੋਕਾਂ ਨੂੰ ਵੀ ਇਸ ਵਾਰ ਜਿਹੜੀ ਦੀਵਾਲੀ ਹੈ, ਉਹ ਗ੍ਰੀਨ ਦੀਵਾਲੀ ਮਨਾਇਓ।
ਹਾਂਜੀ ਹਾਂਜੀ
ਜਿਹੜੀ ਹੈ ਏਅਰ ਕੁਆਲਿਟੀ ਪਹਿਲਾਂ ਹੀ ਬਹੁਤ ਖਰਾਬ ਹੋ ਰਹੀ ਹੈ, ਠੀਕ ਹੈ।
ਹਾਂ ਬਿਲਕੁਲ। ਹੂੰ ਹੂੰ
ਤੇ ਤੁਹਾਡਾ ਮੁੱਦਾ ਇਹ ਹੋਣਾ ਚਾਹੀਦਾ ਸੀਗਾ, ਤੁਸੀਂ ਮੁੱਦਾ ਕੁਝ ਹੋਰ ਛੇੜ ਲਿਆ।
ਬਿਲਕੁਲ ਬਿਲਕੁਲ। ਪਰ ਜਿਹੜਾ ਗ- ਮੁੱਦਾ ਗਰਮ ਹੈ ਜੀ, ਫਿਰ ਉਹੀ ਆਪਾਂ ਉਸੇ ਮੁਤਾਬਕ ਗੱਲ ਕਰ ਰਹੇ
ਤੁਹਾਨੂੰ ਐਨਵਾਇਰਮੈਂਟ ਦੀ ਕੋਈ ਫਿਕਰ ਨਹੀਂ ਵੀ ਐਨਵਾਇਰਮੈਂਟ ਦਾ ਜਿਹੜਾ ਹੈਗਾ ਆ ਇੰਨਾ, ਜਿਹੜੀ ਏਅਰ ਇੰਨੀ ਪੋਲਿਊਟਡ ਹੋ ਚੁੱਕੀ ਹੈ, ਉਹ ਕੋਈ ਮੁੱਦਾ ਨਹੀਂ ਮੰਨਦੇ ਤੁਸੀਂ? ਤੇ ਮੈਨੂੰ ਕੋਈ ਮੁੱਦਾ ਨਹੀਂ ਹੈਗਾ। ਬਾਈ ਜੀ, ਅੱਜ ਦੇ ਟਾਈਮ 'ਚ, ਠੀਕ ਹੈ, ਅਸੀਂ ਪੂਰੀ ਸਾਡੀ ਟੀਮ ਨੇ ਇੱਕ ਪ੍ਰੋਮਿਸ ਕਰਿਆ ਕਿ ਆਪਾਂ ਗ੍ਰੀਨ ਦੀਵਾਲੀ ਮਨਾਉਣੀ ਹੈ, ਠੀਕ ਹੈ, ਬੂਟੇ ਲਾਣੇ ਨੇ।
ਹੂੰ
ਕੋਈ ਸਾਡੀ ਟੀਮ 'ਚੋਂ ਕੋਈ ਬੰਦਾ, ਸਾਡੇ ਘਰ ਕੋਈ ਬੰਦਾ ਕਰੈਕਰਸ ਨਹੀਂ ਚਲਾਊਗਾ, ਠੀਕ ਹੈ।
ਅੱਛਾ,
ਐਸੇ ਸੰਦੇਸ਼ ਦਿਓ, ਲੋਕਾਂ ਨੂੰ ਅਵੇਅਰ ਕਰੋ।
ਠੀਕ ਹੈ। ਹੂੰ
ਯਾਰ, ਇਹ ਤਾਂ ਜੇ ਮੈਂ ਕੋਈ ਗਲਤ ਕਰ ਰਿਹਾ ਤਾਂ ਮੈਂ ਭੁਗਤੂੰਗਾ ਯਾਰ, ਠੀਕ ਹੋ ਗਿਆ।
ਹੂੰ
ਬਾਕੀ ਥੋੜ੍ਹੇ ਦਿਨਾਂ ਬਾਅਦ ਸਾਰੀ ਚੀਜ਼ਾਂ ਆਪੇ ਦੇਖਿਓ ਤੁਸੀਂ, ਸੱਚ ਸਾਹਮਣੇ ਆਈ ਜਾਣਾ ਹੈ, ਠੀਕ ਹੈ ਕਿ ਨਹੀਂ?
ਹੂੰ ਹੂੰ
ਮੈਂ ਮੰਨਦਾ ਆ ਵੀ ਚਲੋ ਜੇ ਉਹ ਬੰਦਾ ਕਹਿੰਦਾ ਜੀ ਮੇਰੇ ਤੇ ਝੂਠਾ ਪਰਚਾ ਕਰਤਾ ਪੁਲਿਸ ਨੇ, ਯਾਰ ਮੈਂ ਕਹਿੰਦਾ ਵੀ ਉਨੀ ਕੀ ਕਮੀ ਤਾਂ ਹੋਊਗੀ ਉਹ, ਜਾਂ ਨਹੀਂ ਹੋਊਗੀ?
ਹੂੰ ਹੂੰ
ਕਹਿੰਦਾ ਨਹੀਂ ਵੀ ਮੈਂ ਸੌ ਪਰਸੈਂਟ ਮੈਂ ਗਲਤ ਹਾਂ।
ਹਾਂ
ਉਹ ਤਾਂ ਬਾਅਦ ਚ ਪ੍ਰੂਵ ਹੋਣਾ ਕਿ ਮੈਂ ਸੌ ਪਰਸੈਂਟ ਗਲਤ ਹਾਂ ਕਿ ਮੈਂ ਉੱਨੀ ਪਰਸੈਂਟ ਗਲਤ ਹਾਂ, ਮੈਂ ਵੀਹ ਪਰਸੈਂਟ ਗਲਤ ਹਾਂ, ਠੀਕ ਹੈ।
ਹੂੰ
ਬਾਕੀ ਤੁਸੀਂ ਮਾਈਂਡ ਨਾ ਕਰਿਓ, ਦੀਵਾਲੀ ਹੈ ਤੇ ਤੁਸੀਂ ਮੈਨੂੰ ਆ ਕੇ ਉਂਗਲ ਕਰੀ ਤਾਂ ਮੈਂ ਜਵਾਬ ਦਿਆ ਤੁਹਾਡਾ।
ਹੂੰ ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਕਪਿਲ ਸ਼ਰਮਾ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਨੇ DIG ਭੁੱਲਰ ਨੂੰ ਲੈ ਕੇ। ਇਹਨਾਂ ਨੂੰ ਦੱਸਿਆ ਗਿਆ ਕਿ ਇਲਜ਼ਾਮ ਲੱਗਣੇ ਨਾਲ ਕੋਈ ਦੋਸ਼ੀ ਨਹੀਂ ਬਣ ਜਾਂਦਾ, ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਸੀਬੀਆਈ ਲਗਾਤਾਰ ਜਾਂਚ ਕਰ ਰਹੀ ਹੈ। ਮਾਨਯੋਗ ਅਦਾਲਤ ਦੇ ਉੱਤੇ ਵੀ ਕੱਲ੍ਹ ਭਰੋਸਾ ਜਤਾਇਆ DIG ਹਰਚਰਨ ਸਿੰਘ ਭੁੱਲਰ ਨੇ। ਇਹਨਾਂ ਨੂੰ ਦੱਸਿਆ ਕਿ ਮੈਂ ਤੱਥ ਰੱਖਾਂਗਾ ਸਾਹਮਣੇ, ਸਬੂਤ ਰੱਖਾਂਗਾ, ਉਸ ਤੋਂ ਬਾਅਦ ਮੈਨੂੰ ਅਦਾਲਤ ਦੇ ਉੱਤੇ ਭਰੋਸਾ ਹੈ। ਪਰ ਉਹ ਇਸ ਮਾਮਲੇ 'ਚ ਨਿਕਲਦਾ ਕੀ ਹੈ, ਕਿਉਂਕਿ ਲਗਾਤਾਰ ਇਹ ਵੀ ਗੱਲਾਂ ਉੱਠ ਰਹੀਆਂ ਨੇ ਕਿ ਉਹਨਾਂ ਨੂੰ ਡਿਸਮਿਸ ਵੀ ਕੀਤਾ ਜਾ ਰਿਹਾ ਹੈ। ਪਰ ਇਹ ਹੁਣ ਆਉਣ ਵਾਲੇ ਦਿਨ 'ਚ ਪਤਾ ਲੱਗਿਆ ਕਿ ਆਖਰ ਹੁਣ ਪੰਜਾਬ ਪੁਲਿਸ ਕੀ ਫੈਸਲਾ ਲੈਂਦੀ ਹੈ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।